ਦਸਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ੀ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ਹੀਦੀ ਪੰਦਰਵਾੜੇ ਦਾ ਜਾਂ ਉਹ ਪੋਹ ਦੀਆਂ ਸੱਤ ਕਹਿਰ ਦੀਆਂ ਰਾਤਾਂ ਬਾਰੇ ਬਿਰਤਾਂਤ ਆਪ ਜੀ ਨਾਲ ਸਾਂਝਾ ਕਰਾਂਗੇ ਕਿ ਕਿਸ ਤਰੀਕੇ ਨਾਲ ਦਸਮ ਪਾਤਸ਼ਾਹ ਜੀ ਦਾ ਪਰਿਵਾਰ ਵਿਛੜਦਾ ਹੈ ਤੇ ਕਿਸ ਤਰੀਕੇ ਨਾਲ ਉਹ ਸਾਰਾ ਬਿਰਤਾਂਤ ਹੁੰਦਾ ਹੈ। ਇਸ ਨੂੰ ਆਪਾਂ ਪਾਰਟਸ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲਾਂ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖਾਲਸਾ ਪੰਥ ਦੀ ਸਾਜਨਾ ਕਰਦੇ ਹਨ। ਸੰਗਤਾਂ ਦੂਰੋਂ ਨੇੜੇ ਚੱਲ ਕੇ ਅਨੰਦਪੁਰ ਸਾਹਿਬ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਗੁਰੂ ਸਾਹਿਬ ਲੋੜਵੰਦਾਂ ਦੀ, ਗਰੀਬਾਂ ਦੀ, ਮਜਲੂਮਾਂ ਦੀ ਬਾਂਹ ਫੜਦੇ। ਉਹਨਾਂ ਦੇ ਵੱਧ ਰਹੇ ਪ੍ਰਭਾਵ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਪਹਾੜੀ ਰਾਜੇ ਚਿੰਤਾ 'ਚ ਸਨ ਤੇ ਉਹਨਾਂ ਨੇ ਕੋਝੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ, ਮੁਗਲਾਂ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਤਾਂ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਬੰਦੀ ਬਣਾ ਸਕਣ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਖਤਮ ਕਰ ਸਕਣ। ਇਸੀ ਮਨਸ਼ਾ ਨੂੰ ਰੱਖਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਦੇ ਨੂੰ ਘੇਰਾ ਪਾ ਲਿਆ ਜਾਂਦਾ ਹੈ। ਅੱਠ ਮਹੀਨੇ ਉਹ ਘੇਰਾ ਪਿਆ ਰਹਿੰਦਾ ਹੈ। ਫੌਜਾਂ ਜਿਨ੍ਹਾਂ ਵੱਲੋਂ ਘੇਰਾ ਪਾਇਆ ਗਿਆ ਸੀਗਾ ਉਹਦੀ ਕੋਈ ਗਿਣਤੀ ਇਤਿਹਾਸ ਕੋਈ ਅਥੈਂਟਿਕ ਗਿਣਤੀ ਨਹੀਂ ਆਉਂਦੀ, ਪਰ ਤਵਾਰੀਖ ਗੁਰੂ ਖਾਲਸਾ ਗਿਆਨੀ ਗਿਆਨ ਸਿੰਘ ਜੀ ਲਿਖਦੇ ਹਨ ਕਿ ਫੌਜਾਂ ਦੀ ਗਿਣਤੀ ਇੰਨੀ ਜ਼ਿਆਦਾ ਸੀ ਜਿਸ ਨੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਹੋਇਆ ਸੀਗਾ ਕਿ ਅਗਰ ਹਰ ਇੱਕ ਸਿਪਾਹੀ ਇੱਕ ਮੁੱਠੀ ਮਿੱਟੀ ਦੀ ਭਰ ਕੇ ਅਨੰਦਪੁਰ ਸਾਹਿਬ ਵੱਲ ਸੁੱਟਦਾ ਤਾਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਮਿੱਟੀ ਦੇ ਢੇਰ ਹੇਠ ਦੱਬਿਆ ਜਾ ਸਕਦਾ ਸੀ। ਤੇ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਫੌਜਾਂ ਦੀ ਗਿਣਤੀ ਕਿੰਨੀ। ਤੇ ਸਭ ਤੋਂ ਪਹਿਲਾਂ ਉਹਨਾਂ ਨੇ ਸਿੱਧਾ ਹਮਲੇ ਦੀ ਯੋਜਨਾ ਬਣਾਈ। ਰਾਜਾ ਕੇਸਰੀ ਚੰਦ ਨੇ ਮਸਤ ਹਾਥੀ ਨੂੰ ਲੋਹਗੜ੍ਹ ਦੇ ਕਿਲ੍ਹੇ ਦਾ ਦਰਵਾਜ਼ਾ ਤੋੜਨ ਲਈ ਭੇਜਿਆ। ਉੱਥੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਬਚਿੱਤਰ ਸਿੰਘ ਜੀ ਨੂੰ ਥਾਪੜਾ ਦਿੱਤਾ ਉਸ ਮਸਤ ਹਾਥੀ ਦਾ ਮੁਕਾਬਲਾ ਕਰਨ ਦੇ ਲਈ। ਤੇ ਆਪ ਸਭ ਜਾਣਦੇ ਹੋ ਕਿ ਕਿਸ ਤਰੀਕੇ ਨਾਲ ਬਾਬਾ ਬਚਿੱਤਰ ਸਿੰਘ ਜੀ ਨੇ ਨਾਗਣੀ ਬਰਛੀ ਦੇ ਨਾਲ ਹਾਥੀ ਨੂੰ ਭਜਾਇਆ। ਤੇ ਉੱਥੇ ਹੀ ਬਾਬਾ ਉਦੇ ਸਿੰਘ ਜੀ ਰਾਜਾ ਕੇਸਰੀ ਚੰਦ ਦਾ ਸਿਰ ਵੱਢ ਕੇ ਲੈ ਕੇ ਆਉਂਦੇ ਨੇ। ਤੇ ਇਸ ਜੰਗ ਦੇ ਵਿੱਚ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਸੁਪੁੱਤਰ ਖੁਸ਼ਹਾਲ ਸਿੰਘ ਸ਼ਹੀਦ ਹੁੰਦਾ ਹੈ। ਤੇ ਅੱਠ ਮਹੀਨੇ ਦੇ ਘੇਰੇ ਦਰਮਿਆਨ ਜੋ ਹੈ ਸਿੱਖਾਂ ਦੀ ਹਾਲਤ ਕੋਈ ਅੰਦਰ ਜ਼ਿਆਦਾ ਵਧੀਆ ਨਹੀਂ ਸੀਗੀ, ਕਿਉਂਕਿ ਰਾਸ਼ਨ ਖਤਮ ਹੁੰਦਾ ਜਾ ਰਿਹਾ ਸੀਗਾ, ਛੋਲੇ ਦੀ ਮੁੱਠਾਂ ਤੇ ਗੁਜ਼ਾਰਾ ਕੀਤਾ ਜਾਂਦਾ ਸੀ। ਕਈ ਵਾਰ ਤਾਂ ਇਤਿਹਾਸਕ ਖਰੜਿਆਂ ਦੇ ਵਿੱਚ ਆਉਂਦਾ ਹੈ ਕਿ ਪੀਣ ਵਾਲੇ ਪਾਣੀ ਦੀ ਵੀ ਇੰਨੀ ਕਿੱਲਤ ਹੁੰਦੀ ਸੀ ਕਿ ਪੀਣ ਵਾਲੇ ਪਾਣੀ ਦੇ ਲਈ ਵੀ ਜੰਗ ਲੜਨੀ ਪੈਂਦੀ ਸੀ ਤੇ ਉੱਥੇ ਵੀ ਸ਼ਹਾਦਤਾਂ ਪ੍ਰਾਪਤ ਹੁੰਦੀਆਂ ਸੀ।
ਇਸ ਤਰੀਕੇ ਨਾਲ ਇਹ ਜਦੋਜਹਿਦ ਚੱਲ ਰਹੀ ਸੀਗੀ ਔਰ ਸਿੱਖ ਜੋ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਆ ਕੇ ਬੇਨਤੀ ਕਰਦੇ ਨੇ, ਐਸੋ ਹਾਲ ਹਮਾਰਾ ਭਇਓ, ਹਾਡ ਚਾਮ ਹਮਰੋ ਗਲ ਗਇਓ। ਕਿ ਪਾਤਸ਼ਾਹ, ਬਰਸਾਤਾਂ ਦੇ ਦਿਨਾਂ 'ਚ, ਸਰਦੀਆਂ ਦੇ ਦਿਨਾਂ 'ਚ ਲੜ ਰਹੇ ਹਾਂ, ਭੁੱਖਣ ਭਾਣੇ ਪਿਆਸੇ, ਤੇ ਸਾਡੇ ਸਰੀਰ ਦਾ ਹਾਲ ਜਿਹੜਾ ਉਹ ਮੰਦਾ ਹੁੰਦਾ ਜਾ ਰਿਹਾ। ਤੇ ਇਸੇ ਦਰਮਿਆਨ ਪਹਾੜੀ ਰਾਜਿਆਂ ਵੱਲੋਂ ਪਰਮਾਨੰਦ ਨੂੰ ਭੇਜਿਆ ਜਾਂਦਾ ਹੈ। ਗੁਰੂ ਪਾਤਸ਼ਾਹ ਦਾ ਦੀਵਾਨ ਸਜਿਆ ਹੋਇਆ ਸੀਗਾ ਔਰ ਸੁਨੇਹਾ ਆਉਂਦਾ ਹੈ ਕਿ ਇੱਕ ਏਲਚੀ, ਇੱਕ ਕਾਸਿਦ ਜੋ ਹੈ, ਮੈਸੇਂਜਰ ਹੈ, ਉਹ ਆਇਆ ਹੈ। ਪਰਮਾਨੰਦ ਪਹਾੜੀ ਰਾਜਿਆਂ ਵੱਲੋਂ ਸੁਨੇਹਾ ਲੈ ਕੇ ਆਉਂਦਾ, ਉਹ ਥਾਲ ਦੇ ਵਿੱਚ ਇੱਕ ਆਟੇ ਦੀ ਗਊ ਬਣਾ ਕੇ ਲੈ ਕੇ ਆਉਂਦਾ ਤੇ ਪਾਤਸ਼ਾਹ ਨੂੰ ਬੇਨਤੀ ਕਰਦਾ ਕਿ ਪਾਤਸ਼ਾਹ, ਅਸੀਂ ਆਟੇ ਦੀ ਗਊ ਅਤੇ ਜਨੇਊ ਦੀ ਕਸਮ ਖਾਂਦੇ ਹਾਂ, ਤੁਸੀਂ ਆਨੰਦਗੜ੍ਹ ਦਾ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਆਖਾਂਗੇ। ਤੇ ਉਸ ਦਰਮਿਆਨ ਮਾਤਾ ਗੁਜਰ ਕੌਰ ਜੀ ਵੀ ਉਸ ਸਭਾ ਦੇ ਵਿੱਚ ਬੈਠੇ ਹੁੰਦੇ, ਦੀਵਾਨ ਦੇ ਵਿੱਚ ਬੈਠੇ ਹੁੰਦੇ ਆ ਔਰ ਉਹ ਗੁਰੂ ਪਾਤਸ਼ਾਹ ਨੂੰ ਕਹਿੰਦੇ ਆ ਕਿ ਸਾਨੂੰ ਇਸ ਕਾਸਿਦ ਦੀ ਗੱਲ ਤੇ ਯਕੀਨ ਕਰਨਾ ਚਾਹੀਦਾ ਹੈ। ਤਾਂ ਗੁਰੂ ਸਾਹਿਬ ਕਹਿੰਦੇ ਕਿ ਇਸ ਇਹਨਾਂ ਦੇ ਧਾਰਮਿਕ ਅਕੀਦਿਆਂ, ਇਹਨਾਂ ਦੇ ਪਿੱਛੇ ਜੋ ਫਰੇਬ ਛੁਪਿਆ ਹੈ, ਉਹ ਆਪਣੇ ਮਨਸੂਬਿਆਂ ਨੂੰ ਕਾਮਯਾਬ ਕਰਨ ਦੇ ਲਈ ਕਰਨਾ ਚਾਹੁੰਦੇ ਹਨ। ਤੇ ਅਗਰ ਤੁਸੀਂ ਇਹਨੂੰ ਜਾਣਨਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਅੱਜ ਹੀ ਦਿਖਾ ਦਿਆਂਗਾ ਕਿ ਇਹਨਾਂ ਦਾ ਇਸ ਮਨਸੂਬਾ ਕੀ ਹੈ, ਇਹਨਾਂ ਦੀ ਇਹਨਾਂ ਦਾ ਧਾਰਮਿਕ ਅਕੀਦੇ ਦੇ ਪਿੱਛੇ ਛੁਪਿਆ ਹੋਇਆ ਇਹਨਾਂ ਦਾ ਸੱਚ ਕੀ ਹੈ। ਤੇ ਗੁਰੂ ਪਾਤਸ਼ਾਹ ਪਰਮਾਨੰਦ ਨੂੰ ਕਹਿੰਦੇ ਹਨ ਕਿ ਅਸੀਂ ਅੱਜ ਰਾਤ ਨੂੰ ਕਿਲ੍ਹਾ ਜਿਹੜਾ ਉਹ ਛੱਡ ਦਿਆਂਗੇ। ਜਦੋਂ ਰਾਤ ਹੁੰਦੀ ਹੈ, ਕਿਲ੍ਹਾ ਨਹੀਂ ਛੱਡਿਆ ਜਾਂਦਾ। ਗੁਰੂ ਸਾਹਿਬ ਗੱਡਿਆਂ ਤੇ ਕੁਛ ਵਾਧੂ ਘਾਟੂ ਸਮਾਨ ਜੋ ਉਹ ਲੱਦ ਕੇ ਕੀਮਤੀ ਪੁਸ਼ਾਕਾਂ ਦੇ ਨਾਲ, ਕੀਮਤੀ ਦੁਸ਼ਾਲਿਆਂ ਦੇ ਨਾਲ ਉਹਨੂੰ ਢੱਕ ਦਿੰਦੇ ਆ ਤੇ ਗੱਡੇ ਨੂੰ ਹੱਕਣ ਦੇ ਲਈ ਕੋਈ ਗਾਡੀ ਨਹੀਂ ਉਹਦੇ ਤੇ ਬਿਠਾਇਆ ਜਾਂਦਾ, ਸਿਰਫ ਮਸ਼ਾਲਾਂ ਟੰਗੀਆਂ ਜਾਂਦੀਆਂ। ਤੇ ਜਦੋਂ ਹੀ ਮਤਲਬ ਕਿਲ੍ਹੇ ਦੇ ਵਿੱਚੋਂ ਉਹ ਜੋ ਗੱਡੇ ਆ ਉਹ ਨਿਕਲਦੇ ਆ ਤੇ ਥੋੜ੍ਹੀ ਦੂਰ ਬਾਅਦ ਦੇਖਦੇ ਆ ਕਿ ਜੋ ਪਹਾੜੀ ਰਾਜੇ ਹੈ ਉਹ ਉਹਦੇ ਤੇ ਹਮਲਾ ਕਰ ਦਿੰਦੇ ਨੇ ਕਿ ਗੁਰੂ ਸਾਹਿਬ ਕਿਲ੍ਹਾ ਛੱਡ ਰਹੇ ਨੇ। ਤੇ ਗੁਰੂ ਪਾਤਸ਼ਾਹ ਕਿਲ੍ਹੇ ਦੇ ਉੱਤੇ ਖੜ੍ਹ ਕੇ ਭਾਈ ਦਾਨ ਸਿੰਘ ਜੀ ਨੂੰ ਦਿਖਾਉਂਦੇ ਨੇ ਕਿ ਆਹ ਦੇਖੋ ਤੁਸੀਂ, ਇਹ ਉਹੀ ਲੋਕ ਨੇ ਜਿਹੜੇ ਅਕੀਦਾ ਲੈ ਕੇ ਆਏ ਸੀਗੇ ਕਿ ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਆਖਾਂਗੇ। ਇਸ ਤੋਂ ਬਾਅਦ ਸਮਾਂ ਫੇਰ ਗੁਜ਼ਰਦਾ ਹੈ। ਉਸ ਤੋਂ ਬਾਅਦ ਦੀਵਾਨ ਸਜਿਆ ਹੁੰਦਾ ਗੁਰੂ ਸਾਹਿਬ ਦਾ ਤੇ ਫਿਰ ਸੁਨੇਹਾ ਆਉਂਦਾ ਹੈ ਕਿ ਇੱਕ ਏਲਚੀ, ਇੱਕ ਕਾਸਿਦ ਹੋਰ ਆਇਆ ਹੈ। ਉਹ ਕਾਸਿਦ ਔਰੰਗਜ਼ੇਬ ਦੇ ਇੱਕ ਜਰਨੈਲ ਵੱਲੋਂ ਭੇਜਿਆ ਜਾਂਦਾ ਹੈ। ਉਹ ਕਾਸਿਦ ਵਲੀ ਹਸਨ ਤੇ ਸਮਾਣੇ ਦਾ ਰਹਿਣ ਵਾਲਾ ਤੇ ਸੈਯਦ ਪਰਿਵਾਰ ਦੇ ਵਿੱਚੋਂ ਸੀ। ਤੇ ਜਦੋਂ ਕਾਸਿਦ ਦਰਬਾਰ ਦੇ ਵਿੱਚ ਆਉਂਦਾ ਹੈ ਤਾਂ ਉਹਦੇ ਹੱਥ ਦੇ ਵਿੱਚ ਇੱਕ ਕੁਰਾਨ ਹੈ ਤੇ ਉਹ ਉਹੀ ਸ਼ਬਦ ਦੁਹਰਾਉਂਦਾ ਹੈ ਕਿ ਗੁਰੂ ਸਾਹਿਬ, ਇਸ ਕੁਰਾਨ ਦੀ ਅਸੀਂ ਕਸਮ ਖਾਂਦੇ ਹਾਂ, ਤੁਸੀਂ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਆਖਾਂਗੇ। ਗੁਰੂ ਸਾਹਿਬ ਉਹਨਾਂ ਦੇ ਫਰੇਬ ਨੂੰ, ਉਹਨਾਂ ਦੇ ਝੂਠ ਨੂੰ ਨੰਗਿਆ ਕਰਨ ਦੇ ਲਈ, ਪਤਾ ਸੀ ਗੁਰੂ ਸਾਹਿਬ ਨੂੰ, ਉਹ ਜਾਣੀ ਜਾਣ ਸਨ ਕਿ ਇਹਨਾਂ ਦਾ ਮਨਸੂਬਾ ਕੀ ਹੈ ਇਸ ਦੇ ਪਿੱਛੇ, ਪਰ ਗੁਰੂ ਸਾਹਿਬ ਉਹਨਾਂ ਦੇ ਫਰੇਬ ਨੂੰ ਨੰਗਿਆ ਕਰਨ ਦੇ ਲਈ ਇਹ ਗੱਲ ਮੰਨਦੇ ਨੇ ਕਿ ਕਿਲ੍ਹੇ ਨੂੰ ਅਸੀਂ ਛੱਡਾਂਗੇ। ਗੁਰੂ ਸਾਹਿਬ ਕਿਲ੍ਹਾ ਛੱਡਣ ਦੀਆਂ ਤਿਆਰੀਆਂ ਕਰਦੇ ਹਨ ਤੇ ਕਿਸ ਤਰੀਕੇ ਨਾਲ ਇਹ ਤਿਆਰੀਆਂ ਕੀਤੀਆਂ ਜਾਂਦੀਆਂ, ਕਿਸ ਤਰੀਕੇ ਨਾਲ ਕਿਲ੍ਹਾ ਛੱਡਿਆ ਜਾਂਦਾ ਹੈ, ਜਾਂ ਵਿਉਂਤਬੰਦੀ ਬਣਾਈ ਜਾਂਦੀ ਹੈ, ਕਿਸ ਤਰੀਕੇ ਨਾਲ ਕਿਲ੍ਹਾ ਛੱਡਣ ਤੋਂ ਬਾਅਦ ਗੁਰੂ ਸਾਹਿਬ ਪਰਿਵਾਰ ਸਮੇਤ ਅੱਗੇ ਵਧਦੇ ਹਨ, ਪਰਿਵਾਰ ਵਿਛੋੜਾ ਕਿਵੇਂ ਉੱਥੇ ਪਰਿਵਾਰ ਦਾ ਵਿਛੋੜਾ ਹੁੰਦਾ ਹੈ, ਇਹ ਸਾਰੀਆਂ ਚੀਜ਼ਾਂ ਆਪਾਂ ਅਗਲੇ ਭਾਗ ਦੇ ਵਿੱਚ ਜਾਣਾਂਗੇ। ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।